ਸੈਂਸਿਟਿਵ ਇਲਾਕੇ ਨੇ ਉਥੇ ਫਲੈਗ ਮਾਰਚ ਜਿਹੜਾ ਸਾਡੇ ਵੱਲੋਂ ਕੀਤਾ ਜਾਂਦਾ ਅੱਜ ਪੈਰਾ ਮਿਲਟਰੀ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਟੁਕੜੀ ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਪੁਲਿਸ ਅਫਸਰ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਜਿਹੜੇ ਸੈਂਸਿਟਿਵ ਏਰੀਆ ਨੇ ਕੋਰਟ ਕੋ ਪੂਰਾ ਜਾਤੋਂ ਤੇ ਫਰੀਦਕੋਟ ਦੇ ਵਿੱਚ ਤਿੰਨੋਂ ਜਗ੍ਹਾ ਤੇ ਜਿਹੜਾ ਹੈਗਾ ਸ਼ਹਿਰਾਂ ਦੇ ਉੱਤੇ ਕੁਝ ਜਿਹੜੇ ਪਿੰਡੂ ਇਲਾਕੇ ਨੇ ਉਥੇ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਗਿਆ ਤੇ ਇਰੇ ਵਿੱਚ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਵੇਂ ਕਿ ਲਗਭਗ 50 ਦੇ ਕਰੀਬ ਏਰੀਆ ਆਈਡੈਂਟੀਫਾਈ ਕੀਤੇ ਨੇ ਜਿਹੜੇ ਕਿ ਸੈਂਸਿਟਿਵ ਜਿਨ੍ਹਾਂ ਨੂੰ ਕਹਿੰਦੇ ਆ ਵਲਨਰੇਬਲ ਜਾਂ ਜਿੱਤੇ ਕਿ ਜਿਹੜਾ ਕਿ ਕੁਝ ਮਾਲ ਪ੍ਰੈਕਟਿਸਿਸ ਕੀਤੀਆਂ ਜਾ ਸਕਦੀਆਂ ਤੇ ਉੱਥੇ ਲੋਕਾਂ ਦੇ ਵਿੱਚ ਕੰਫੀਡੈਂਸ ਪੈਦਾ ਕਰਨ ਵਾਸਤੇ ਤਾਂ ਕਿ ਲੋਕਾਂ ਦਾ ਜਿਹੜਾ ਸਿੱਧਾ ਰਾਪਤਾ ਸੁਰੱਖਿਆ ਦਲਾਂ ਦੇ ਨਾਲ ਬਣਿਆ ਰਹੇ ਤੇ ਉਹਨਾਂ ਦੇ ਵਿੱਚ ਇਹ ਕੌਨਫੀਡੈਂਸ ਪੈਦਾ ਹੋਵੇ ਕਿ ਕਿਸੇ ਕਿਸਮ ਦਾ ਕੋਈ ਵੀ ਲਾਲਚ ਦੇ ਕੇ ਜਾਂ ਉਹਨਾਂ ਨੂੰ ਡਰਾ ਕੇ ਕੋਈ ਵਿਅਕਤੀ ਵੋਟ ਨਹੀਂ ਪਵਾ ਸਕਦਾ ਸੈਂਸਿਟਿਵ ਇਲਾਕੇ ਨੇ ਉੱਥੇ ਡ੍ਰੈਗ ਮਾਰਚ ਜਿਹੜਾ ਸਾਡੇ ਵੱਲੋਂ ਕੀਤਾ ਜਾਂਦਾ ਅੱਜ ਪੈਰਾ ਮਿਲਟਰੀ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਟੁਕੜੀ ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਪੁਲਿਸ ਅਫਸਰ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਜਿਹੜੇ ਸੈਂਸਿਟਿਵ ਏਰੀਆ ਨੇ ਕੋਟ ਨੂੰ ਪੂਰਾ ਜੈਤੋਂ ਤੇ ਫਰੀਦਕੋਟ ਦੇ ਵਿੱਚ ਤਿੰਨੋ ਜਗ੍ਹਾ ਤੇ ਜਿਹੜਾ ਹੈਗਾ ਸ਼ਹਿਰਾਂ ਦੇ ਉੱਤੇ ਕੁਝ ਜਿਹੜੇ ਪਿੰਡੂ ਇਲਾਕੇ ਨੇ ਉੱਥੇ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਗਿਆ ਹੈ ਤੇ ਇਹਦੇ ਵਿੱਚ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਵੇਂ ਕਿ ਲਗਭਗ 50 ਦੇ ਕਰੀਬ ਏਰੀਆ ਆਈਡੈਂਟੀਫਾਈ ਕੀਤੇ ਨੇ ਜਿਹੜੇ ਕਿ ਸੈਂਸਿਟਿਵ ਜਿਨ੍ਹਾਂ ਨੂੰ ਕਹਿੰਦੇ ਆ ਵਰਨਰੇਬਲ ਜਾਂ ਜਿੱਥੇ ਕਿ ਜਿਹੜਾ ਕਿ ਕੁਝ ਮਾਲ ਪ੍ਰੈਕਟਿਸਿਸ ਕੀਤੀਆਂ ਜਾ ਸਕਦੀਆਂ ਤੇ ਉੱਥੇ ਲੋਕਾਂ ਦੇ ਵਿੱਚ ਕੌਨਫੀਡੈਂਸ ਪੈਦਾ ਕਰਨ ਵਾਸਤੇ ਤਾਂ ਕਿ ਲੋਕਾਂ ਦਾ ਜਿਹੜਾ ਸਿੱਧਾ ਰਾਪਤਾ ਸੁਰੱਖਿਆ ਦਲਾਂ ਦੇ ਨਾਲ ਬਣਿਆ ਰਹੇ ਤੇ ਉਹਨਾਂ ਦੇ ਵਿੱਚ ਇਹ ਕੌਨਫੀਡੈਂਸ ਪੈਦਾ ਹੋਵੇ ਕਿ ਕਿਸੇ ਕਿਸਮ ਦਾ ਕੋਈ ਵੀ ਲਾਲਚ ਦੇ ਕੇ ਜਾਂ ਉਹਨਾਂ ਨੂੰ ਡਰਾ ਕੇ ਕੋਈ ਵਿਅਕਤੀ ਵੋਟ ਨਹੀਂ ਪਵਾ ਸਕਦਾ। ਸੈਂਸਿਟਿਵ ਇਲਾਕੇ ਨੇ ਉੱਥੇ ਡ੍ਰੈਗ ਮਾਰਚ ਜਿਹੜਾ ਸਾਡੇ ਵੱਲੋਂ ਕੀਤਾ ਜਾਂਦਾ ਅੱਜ ਪੈਰਾ ਮਿਲਟਰੀ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਟੁਕੜੀ ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਪੁਲਿਸ ਅਫਸਰ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਜਿਹੜੇ ਸੈਂਸਿਟਿਵ ਏਰੀਆ ਨੇ ਵੋਟ ਕੋ ਪੂਰਾ ਜਾਤੋਂ ਤੇ ਫਰੀਦਕੋਟ ਦੇ ਵਿੱਚ ਤਿੰਨੋਂ ਜਗ੍ਹਾ ਤੇ ਜਿਹੜਾ ਹੈਗਾ ਸ਼ਹਿਰਾਂ ਅੰਦਰ ਤੇ ਕੁਝ ਜਿਹੜੇ ਪਿੰਡੂ ਇਲਾਕੇ ਨੇ ਉੱਥੇ ਜਿਹੜਾ ਹੈਗਾ 플ੈਗ ਮਾਰਚ ਕੀਤਾ ਗਿਆ ਹੈ ਤੇ ਇਹਦੇ ਵਿੱਚ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਵੇਂ ਕਿ ਲਗਭਗ 50 ਦੇ ਤਰੀਕਿਬ ਏਰੀਆ ਆਈਡੈਂਟੀਫਾਈ ਕੀਤੇ ਨੇ ਜਿਹੜੇ ਕਿ ਸੈਂਸਿਟਿਵ ਜਿਨ੍ਹਾਂ ਨੂੰ ਕਹਿੰਦੇ ਆ ਵਲਨਰੇਬਲ ਜਾਂ ਜਿੱਥੇ ਕਿ ਜਿਹੜਾ ਕਿ ਕੁਝ ਮਾਲ ਪ੍ਰੈਕਟਿਸਿਸ ਕੀਤੀਆਂ ਜਾ ਸਕਦੀਆਂ ਤੇ ਉੱਥੇ ਲੋਕਾਂ ਦੇ ਵਿੱਚ ਕੰਫੀਡੈਂਸ ਪੈਦਾ ਕਰਨ ਵਾਸਤੇ ਤਾਂ ਕਿ ਲੋਕਾਂ ਦਾ ਜਿਹੜਾ ਸਿੱਧਾ ਰਾਪਤਾ ਸਰੋਖਿਆ ਦਲਾਂ ਦੇ ਨਾਲ ਬਣਿਆ ਰਹੇ ਤੇ ਉਹਨਾਂ ਦੇ ਵਿੱਚ ਇਹ ਕੰਫੀਡੈਂਸ ਪੈਦਾ ਹੋਵੇ ਕਿ ਕਿਸੇ ਕਿਸਮ ਦਾ ਕੋਈ ਵੀ ਲਾਲਚ ਦੇ ਕੇ ਜਾਂ ਉਹਨਾਂ ਨੂੰ ਡਰਾ ਕੇ ਕੋਈ ਵਿਅਕਤੀ ਵੋਟ ਨਹੀਂ ਪਵਾ ਸਕਦਾ